ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਯਾਦ ਕਰ ਰਹੇ ਹਾਂ ਇੱਕ ਮਹਾਨ ਸੂਰਮੇ, ਧਰਮ ਦੇ ਰਖਵਾਲੇ, ਸਿੱਖ ਕੌਮ ਦੇ ਗੌਰਵ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜੀ ਨੂੰ। ਤਾਂ ਆਓ ਉਹਨਾਂ ਦੀ ਜ਼ਿੰਦਗੀ ਅਤੇ ਉਪਲਬਧੀਆਂ ਨੂੰ ਸਮਝੀਏ, ਜੋ ਅੱਜ ਵੀ ਸਾਨੂੰ ਹੌਸਲਾ ਦਿੰਦੀਆਂ ਨੇ। ਜੱਸਾ ਸਿੰਘ ਆਹਲੂਵਾਲੀਆ ਜੀ ਦਾ ਜਨਮ 3 ਮਾਰਚ 1718 ਈਸਵੀ ਨੂੰ ਕਪੂਰਥਲਾ ਨੇੜੇ ਆਲੂਵਾਸੇ ਪਿੰਡ ਵਿੱਚ ਹੋਇਆ। ਉਹਨਾਂ ਦੇ ਪਿਤਾ ਭਗਵਾਨ ਸਿੰਘ ਜੀ ਅਤੇ ਮਾਤਾ ਭਾਗ ਕੌਰ ਜੀ ਨੇ ਉਹਨਾਂ ਨੂੰ ਗੁਰਮਤਿ ਅਨੁਸਾਰ ਚੰਗੀ ਸਿੱਖਿਆ ਦਿੱਤੀ। ਉਹਨਾਂ ਨੇ ਬਚਪਨ ਤੋਂ ਹੀ ਗੁਰਬਾਣੀ ਅਤੇ ਸ਼ਸਤਰ ਵਿੱਦਿਆ ਦੇ ਵਿੱਚ ਰੁਚੀ ਲੈਣੀ ਸ਼ੁਰੂ ਕਰ ਦਿੱਤੀ। ਜੱਸਾ ਸਿੰਘ ਜੀ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਸਿੱਖਿਆ ਆਪਣੇ ਜੀਵਨ ਦਾ ਮਿਸ਼ਨ ਬਣਾ ਲਿਆ। ਜੱਸਾ ਸਿੰਘ ਆਹਲੂਵਾਲੀਆ ਜੀ ਨੇ ਆਹਲੂਵਾਲੀਆ ਮਿਸ਼ਨ ਦੀ ਅਗਵਾਈ ਕੀਤੀ। ਉਹ ਨਾ ਸਿਰਫ ਇੱਕ ਸੂਰਵੀਰ ਯੋਧੇ ਸਨ, ਬਲਕਿ ਇੱਕ ਚੰਗੇ ਨੇਤਾ ਵੀ ਸਨ। ਉਹਨਾਂ ਨੇ ਸਿੱਖ ਸੰਗਤਾਂ ਨੂੰ ਇਕੱਤਰ ਕਰਕੇ ਮੁਗਲਾਂ ਅਤੇ ਅਫਗਾਨਾਂ ਦੇ ਜ਼ੁਲਮਾਂ ਦਾ ਡਟ ਕੇ ਮੁਕਾਬਲਾ ਕੀਤਾ। 1761 ਮਸ਼ਹੂਰ ਲਾਹੌਰ ਦੀ ਜੰਗ, ਜਦ ਅਹਿਮਦ ਸ਼ਾਹ ਅਬਦਾਲੀ ਨੂੰ ਸੰਗਤ ਜੀ ਹਰਾਇਆ ਗਿਆ, ਤਾਂ ਉਹਨਾਂ ਨੇ ਹਜ਼ਾਰਾਂ ਹੀ ਹਿੰਦੂ ਅਤੇ ਸਿੱਖ ਔਰਤਾਂ ਨੂੰ ਆਜ਼ਾਦ ਕਰਵਾਇਆ। ਤਾਂ ਸੰਗਤ ਜੀ, ਉਹਨਾਂ ਨੂੰ ਬੰਦੀ ਛੋੜ ਦਾਤਾ ਵੀ ਆਖਿਆ ਜਾਂਦਾ ਹੈ, ਕਿਉਂਕਿ ਉਹਨਾਂ ਨੇ ਅਨੇਕਾਂ ਹੀ ਗੁਲਾਮ ਹੋਏ ਬੱਚਿਆਂ ਅਤੇ ਔਰਤਾਂ ਨੂੰ ਉੱਥੋਂ ਆਜ਼ਾਦ ਕਰਵਾ ਕੇ ਉਹਨਾਂ ਨੂੰ ਆਪਣੇ ਘਰ ਪਹੁੰਚਾਇਆ ਸੀ। ਉਹਨਾਂ ਨੇ 1765 ਦੇ ਵਿੱਚ ਲਾਹੌਰ 'ਚ ਫਤਿਹ ਹਾਸਲ ਕਰਕੇ ਹਜ਼ੂਰੀ ਬਾਗ ਦੇ ਵਿੱਚ ਤਖਤ ਤੇ ਬੈਠ ਕੇ ਸਿੱਖ ਰਾਜ ਦੀ ਸਥਾਪਨਾ ਕੀਤੀ ਸੀ। ਤਾਂ ਇਸ ਕਰਕੇ ਸੰਗਤ ਜੀ, ਉਹਨਾਂ ਨੂੰ ਸਰਬੱਤ ਖਾਲਸੇ ਦਾ ਸਰਦਾਰ ਐਲਾਨਿਆ ਗਿਆ। ਉਹਨਾਂ ਦੀ ਅਗਵਾਈ ਅਧੀਨ ਸਿੱਖ ਕੌਮ ਨੇ ਨਾ ਸਿਰਫ ਆਪਣੀ ਹਿਫਾਜ਼ਤ ਕੀਤੀ, ਬਲਕਿ ਧਰਮ ਅਤੇ ਨਿਆਂ ਵਾਸਤੇ ਜੰਗਾਂ ਵੀ ਕੀਤੀਆਂ। ਸੰਗਤ ਜੀ, ਜੱਸਾ ਸਿੰਘ ਆਹਲੂਵਾਲੀਆ ਜੀ ਦੇ ਵਿੱਚ ਇੰਨੀ ਨਿਮਰਤਾ ਸੀ ਕਿ ਜਦੋਂ ਉਹਨਾਂ ਨੂੰ ਮਹਾਰਾਜਾ ਬਣਨ ਦੀ ਪੇਸ਼ਕਸ਼ ਕੀਤੀ ਗਈ ਤਾਂ ਉਹਨਾਂ ਨੇ ਆਖਿਆ, "ਸਾਡਾ ਰਾਜ ਖਾਲਸੇ ਦਾ ਹੈ, ਮੈਂ ਸਿਰਫ ਸੇਵਕ ਹਾਂ।" ਸੋ ਇੰਨੀ ਨਿਮਰਤਾ ਸੀ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜੀ ਦੇ ਵਿੱਚ। ਉਹਨਾਂ ਦੀ ਸ਼ਹੀਦੀ 1763 ਈਸਵੀ ਦੇ ਵਿੱਚ ਹੋਈ, ਪਰ ਉਹਨਾਂ ਦੀ